ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਗੁਲਾਮੀ ਵਾਲਾ, ਗੁਲਾਮ ਪੱਤਰਾਂ, ਤੇ ਰਿਕਾਰਡ ਸਮੇਤ ਝੋਟੀ ਤੁਹਾਨੂੰ ਵਿਖਾਉਣ ਲੱਗੇ ਭਾਊ ਸਰਵਨ ਦੇ ਕੋਲੇ, ਆਪ ਅਰਜਨ ਕੁੰਗੜ ਦੀ। ਸੂਈ ਸਵਾਈ ਆ ਤੇ ਮਗਰ ਕੱਟੇ ਨੂੰ ਜਨਮ ਦੇਤਾ। ਕਿਹੜੇ ਦਾ ਬੱਚਾ ਇਹਦੇ ਮਗਰ?
ਨਵਾਬ ਦਾ ਕੱਟਾ।
ਕੱਟਾ ਨਵਾਬ ਦਾ ਇਹਦੇ ਕੋਲੇ, ਹਨਾ?
ਹਾਂ।
ਤੇ ਸੂਆ ਦੂਜਾ ਮੈਨੂੰ ਲੱਗਦੀ।
ਹਾਂਜੀ ਹਾਂਜੀ।
ਸੂਆ ਦੂਜਾ।
ਠੀਕ ਆ, ਜਾਓ ਡਿਟੇਲ ਲੈਨੇ ਆਪਾਂ ਭਾਊ ਤੋਂ। ਤੇ ਕੱਦ, ਵੇਲ, ਵਜਨ, ਵਿਰਲਾਂ ਵਰਲਾਂ ਇੱਥੋਂ ਤੁਸੀਂ ਚੈੱਕ ਕਰ ਲਓ। ਵੀਹ ਸੇਰੀ ਜੇ ਮੈਂ ਲੱਭਦੇ ਸੀ ਨਾ ਵੀ ਵੀਹ ਕਿਲੋ ਵਾਲੀ ਲੈਣੀ ਆ, ਤੇ ਫਿਰ ਭਾਊ ਨਾਲ ਕਨੈਕਟ ਜ਼ਰੂਰ ਕਰਿਆ ਜੋ, ਕਿਉਂਕਿ ਜੇ ਇਹਨੇ ਰਾਣੀ ਨੇ ਇੰਨਾ ਦੁੱਧ ਨਾ ਦਿੱਤਾ ਤਾਂ ਫਿਰ ਗੱਲਾਂ ਯਾਰ ਗਲਤੀ ਹੈ ਇਹਦੇ। ਐਡੀ ਮੈਂ ਬਣਨ ਵਾਸਤੇ ਵੀ ਕਰਮਾਂ ਵਾਲੀ ਬੜੀ ਤਗੜੀ, ਜਵਾਨ, ਉੱਚੀ ਲੰਬੀ। ਕਿਉਂ ਭਾਊ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਚੜ੍ਹਦੀ ਕਲਾ ਨਾ?
ਵਧੀਆ, ਚੜ੍ਹਦੀ ਕਲਾ।
ਤੇ ਇਹ ਸੂਆ ਕਿਹੜਾ ਸੂਈ ਆ?
ਦੂਜਾ।
ਪਹਿਲਾਂ ਨੇ ਕਿੰਨਾ ਦੁੱਧ ਪਾਇਆ ਭਾਂਡੇ?
ਸੋਲਾਂ ਕਿਲੋ।
ਸੋਲਾਂ। ਐਤਕੀ ਦਿਨ ਲਾ ਦੂ ਵੀਹ ਨੂੰ ਹੱਥ,
ਇਹ ਤਾਂ ਅਗਲੇ ਦੀ ਸੇਵਾ ਤੇ ਡਿਪੈਂਡ ਏ।
ਹਨਾ?
ਮੇਰੇ ਕਿਲੋ ਮੇਰੇ ਕੋਲ ਅੱਜ ਛੇਵਾਂ ਦਿਨ ਹੋਇਆ ਸੂਈ ਨੂੰ, ਠੀਕ ਹੈ।
ਠੀਕ ਆ,
ਦੁੱਧ ਤੇਰਾਂ ਬਾਰਾਂ ਮੰਨੇ ਕੋਈ ਵੀ।
ਬਾਰਾਂ ਕਿਲੋ ਕੰਡੇ ਵਾਲਾ।
ਹਾਂ, ਭਾਵੇਂ ਦੁੱਧ ਮੰਨੇ, ਬੋਲਾ ਮੰਨੇ, ਕੁਛ ਮੰਨੇ, ਸਾਫ਼ ਗੱਲਾਂ।
ਠੀਕ ਆ, ਸਾਫ਼ ਗੱਲਾਂ। ਤੇ ਬੱਚਾ ਇਹਦੇ ਕੋਲੇ ਤੇ ਆਪ ਕਿਹਦੀ ਐ ਤਾਂ ਦੱਸ ਦਈਏ।
ਅਰਜਨ ਕੁੰਗੜ ਦੀ ਆਪ ਏ ਤੇ ਨਵਾਬ ਦਾ ਨੇ ਕੱਟੇ ਨੂੰ ਜਨਮ ਦਿੱਤਾ।
ਆਪ ਅਰਜਨ ਕੁੰਗੜ ਦੀ ਤੇ ਨਵਾਬ ਦੇ ਬੱਚੇ ਨੂੰ ਇਹਨੇ ਜਨਮ ਦਿੱਤਾ, ਕੱਟੇ ਨੂੰ।
ਹਾਂ, ਕੱਟੇ ਨੂੰ, ਹਾਂ।
ਠੀਕ ਆ। ਤੇ ਜੇਰ ਜੂਰ ਓਕੇ ਪੈ ਗਈ,
ਜੇਰ ਜੂਰ ਕੰਪਲੀਟ।
ਐਨ ਓਕੇ ਰਿਪੋਰਟ ਆ, ਹਨਾ?
ਹਾਂ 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 ਹਾਂ।
ਤੇ ਚੋਣ ਚਾਣ ਦੀ ਰੂਹ ਵਰਗੀ।
ਪੋਲੀ ਰੋਮ ਵਰਗੀ।
ਤੇ ਅਰਸ਼ ਤੋਰ ਖਾਂ ਦੀ ਤੋਰ ਤਾਂ ਕਰਾਈ। ਸੱਜਣੋ ਟਾਈਮ ਨੋਟ ਕਰ, ਸੁਬਾਹ ਕਿੰਨੇ ਵਜੇ ਚਵਾਈ ਕੀਤੀ ਹੈ ਜੀ ਇਹਦੀ?
ਸਾਢੇ ਛੇ ਨੂੰ।
ਸਾਢੇ ਛੇ ਤੇ ਅੱਧਾ ਟਾਈਮ ਹੀ ਹੋਇਆ।
ਹਾਂ ਹਾਂ।
ਆਹ ਵੇਖੋ ਸੱਜਣੋ, ਇੱਕ ਵੱਜ ਕੇ ਨੌ ਮਿੰਟ ਦਾ ਸਮਾਂ ਜਦੋਂ ਆਪਾਂ ਵੀਡੀਓ ਇਹਦੀ ਬਣਾ ਰਹੇ ਹਾਂ। ਵੇਖਿਓ ਕੱਦ ਵੇਲ, ਤੇ ਇਹ ਸੋਚ ਲਿਓ ਜੇ ਤਾਂ ਹਾਥੀ ਤੇ ਲੈ ਕੇ ਜਾਣੀ ਆ ਤਾਂ ਕੱਲੀ ਜਾਊਗੀ। ਜੇ ਸੋਚੋ ਨਾ ਨਾਲ ਮੈਂ ਪਾਲਾਂਗੇ, ਨਾਲ ਨਹੀਂ ਪੈਣੀ। ਇਹ ਨੋਟ ਕਰ ਲਿਓ, ਬਹੁਤ ਵੱਡੀ ਝੋਟੀ ਆ। ਕਿਆ ਬਾਤਾਂ ਵੇਖੋ, ਜਿਵੇਂ ਕਹਿੰਦਾ ਨਾ ਅਰਸ਼ ਵੀ ਭਲਵਾਨ ਆ, ਤਾਂ ਇਹ ਵਾਕਿਆ ਹੀ ਭਲਵਾਨ ਆ। ਵੇਖੋ ਮੱਲ ਤੁਰਿਆ ਜਾਂਦਾ ਨਾ ਖਾੜੇ 'ਚ, ਉਹ ਗੱਲ ਆ ਇਹਦੀ ਕਰਮਾਂ ਵਾਲੀ ਦੀ।
ਪਲਾਨ।
ਤੇ ਹਾਂ, ਕੀ ਕਹਿਣੇ।
ਇੱਕ ਸੰਧੂਆ ਗੱਲ ਏ, ਗੱਭਣ ਨੇ ਮੇਰੇ ਕੋਲ ਨਾ ਇਹਨੇ ਜੀ ਨਹੀਂ ਧਰਿਆ ਭੈਣ।
ਅੱਛਾ, ਠੀਕ ਆ।
ਹਾਂ, ਗੋਇਆ ਕਰਨ ਹੋਣ ਨਹੀਂ ਲੱਗੀ ਉਹ।
ਪਹਿਲਾਂ ਪੱਠੇ ਨਹੀਂ ਚੱਕੇ।
ਪੱਠੇ ਪੱਠੇ ਨਹੀਂ ਚੱਕੇ ਯਾਰ, ਨਹੀਂ ਤੇ ਮੈਂ ਦੀਆਂ ਗੱਲਾਂ ਹੋਰ ਹੋਣੀਆਂ।
ਠੀਕ ਆ, ਵਾਕਿਆ ਹੀ ਹੈ ਨਾ।
ਠੀਕ ਹੈ, ਹੁਣ ਜੋ ਮਰਜ਼ੀ ਪਾ ਦੇ।
ਸੰਭੀ ਵੀ ਬਹੁਤ ਆ, ਪਿੱਛੋਂ ਤਾਂ ਬੜੀ ਸੰਭੀ ਸੀ
ਹਾਂ, ਉਦੋਂ ਤਾਂ ਬਾਹਲੀ ਜ਼ਬਰਦਸਤ ਸੀ।
ਵਾਕਿਆ ਹੀ। ਤੇ ਚੋਣ ਚਾਣ ਦੀ ਸੌ ਦੀ ਸੌ ਹਨਾ, ਤੇ ਦੁੱਧ ਦੁੱਧ ਵਾਲੀਆਂ ਨਾੜਾਂ ਲੇਵੇ ਤੇ ਹਨਾ ਕਰਮ ਵਾਲੀ ਦੇ।
ਹਾਂ, ਸੌ ਦੀ ਸੌ। ਪਾਈਪਲਾਈਨ ਹੀ ਵੇਖ ਕਿੱਡੀ ਮੋਟੀ ਆਉਂਦੀ।
ਵਾਕਈ ਕੋਈ ਊੜਾ ਬੰਨਾ ਹੀ ਨਹੀਂ ਹਨਾ। ਇਹਨੂੰ ਆਂਦੇ ਨਾ ਗੱਠ ਗੱਠ ਤੇ ਥਣ।
ਹਾਂ, ਗਿੱਠ ਗਿੱਠ ਤੇ
ਵਾਕਿਆ ਹੀ ਉਧਰੋਂ ਵੀ ਵਿਖਾਈਏ ਹਨਾ।
ਜਿੱਧਰੋਂ ਮਰਜ਼ੀ ਵਿਖਾਈ ਜਾ।
ਨਹੀਂ ਠੀਕ ਆ ਜੱਟਾ, ਵੇਖੋ ਕਰਮਾਂ ਵਾਲੀ ਬਹੁਤ ਵੱਡੀ ਝੋਟੀ ਆ ਸੱਜਣੋ, ਕੱਦ ਭਾਊ ਦੇ।
ਫਿਰ ਆਹ ਵੇਖ ਲੈ, ਮੇਰਾ ਛੇ ਫੁੱਟ ਕੱਦ ਏ।
ਹਾਂ ਹਾਂ, ਤੇ ਲਾ ਅੰਦਾਜ਼ਾ ਆ ਹਨਾ, ਮੋਢੇ ਤੇ ਆ ਗਈ।
ਹਾਂ, ਮੋਢੇ ਤੇ ਆ ਗਈ।
ਵਾਕਿਆ ਬਹੁਤ ਕੱਦ ਆ ਝੋਟੀ ਦਾ, ਕੋਈ ਸ਼ੱਕ ਨਹੀਂ। ਤੇ ਇਧਰੋਂ ਵੀ ਕਰ ਇਹਨੂੰ ਉਧਰ ਨੂੰ। ਤੇ ਰੇਟ ਇਹਦਾ ਫਿਰ?
ਰੇਟ ਇਹਦਾ ਜੱਟਾ ਫੋਨ ਤੇ ਕਰਾਂਗੇ ਆਪਾਂ।
ਨਹੀਂ ਠੀਕ ਆ, ਕੋਈ ਸ਼ੱਕ ਨਹੀਂ ਭਰਾਵਾ।
ਹਾਂ, ਇਹ ਰਿਸ਼ਤੇਦਾਰੀ ਚੋਂ ਮੈਂ ਆਈ ਏ ਤੇ ਮੈਂ
ਹਾਂ, ਇਹ ਨਾ ਸੱਜਣੋ ਭਾਊ ਨੇ ਲਈ ਜੇ ਰਿਸ਼ਤੇਦਾਰੀ ਚੋਂ, ਤੇ ਭਾਊਆਂ ਦਾ ਵੀ ਰੇਟ ਕਰੂੰਗਾ ਮੈਂ ਤਾਂ ਫੋਨ ਤੇ। ਤੇ ਭਾਊ ਬਾਹਲਾ ਤਾਂ ਨਹੀਂ ਜ਼ਿਆਦੇ, ਜਾਇਜ਼ ਜਿਹਾ ਕਰਕੇ ਕਮਾਈ ਦੇ ਦੀ।
ਨਹੀਂ ਬਾਹਲਾ ਨਹੀਂ ਜ਼ਿਆਦਾ ਵੇਚਣਾ। ਅੱਜ ਮੱਝ ਵੇਖ ਲੈਣਾ ਆਪਦੀ ਤੇ ਰੇਟ ਉਸ ਹਿਸਾਬ ਨਾਲ ਕਰਾਂਗਾ।
ਹਾਂ ਵਾਕਿਆ ਹੀ ਯਾਰ, ਮੈਂ ਤਾਂ ਯਾਰ ਐਡੀਆਂ ਐਡੀਆਂ ਮਈਆਂ ਕਿਤੇ ਕਿਸਮਤ ਨਾਲ ਐਡੀਆਂ ਘਰਾਂ 'ਚ ਹੁੰਦੀਆਂ ਹੋਣੀਆਂ।
ਠੀਕ ਹੈ। ਹਾਂ ਕਾ ਨਾ,
ਬੜੀ ਤਗੜੀ ਝੋਟੀ ਆ ਹਨਾ ਭਾਊ।
ਬਿਲਕੁਲ। ਸਾਰੀਆਂ ਬਰੀਕੀਆਂ ਵੇਲਾ, ਸਿੰਗ ਵੇਲਾ।
ਹਾਂ, ਹੱਥ ਧਰਾ।
ਕਈ ਬੰਦੇ ਆਖਣਗੇ ਵੀ ਇਹ ਚੌਥੇ ਪੰਜਵੇਂ ਸੂਏ ਹੋ ਗਈ ਵੱਡੀ ਮੈਂ, ਤੇ ਮੇਰੇ ਤਾਂ ਸਹੁਰਿਆਂ ਘਰੋਂ ਆਈ।
ਨਹੀਂ ਠੀਕ ਆ ਫਿਰ, ਓਕੇ ਰਿਪੋਰਟ ਆ।
ਕਿਉਂ ਵੀ?
ਜਵਾਨ ਹੁਣ ਹੋਈ।
ਹਾਂ
ਜਵਾਨ ਹੁਣ ਹੋਈ ਆ।
ਹਾਂ।
ਹਾਂ, ਅੱਠ ਦੰਦੀ ਹੁਣ ਹੋਈ ਏ।
ਹਾਂ।
ਨਹੀਂ ਠੀਕ ਆ, ਓਕੇ ਆ, ਬਹੁਤ ਤਗੜੀ ਝੋਟੀ। ਧੰਨਵਾਦ ਸੱਜਣੋ, ਵੀਡੀਓ ਨੂੰ ਐਂਡ ਤੱਕ ਵੇਖੋ।